Trouble ਤੋਂ ਮੈਨੂੰ Trump ਹੋਰੀ ਚੇਤੇ ਆ ਗਏ ਨੇ, ਉਹ ਬੜੇ Trouble ਬਣੇ ਹੋਏ ਜੀ, ਕਦੇ ਟੈਰਿਫ ਲਾਤਾ, ਕਦੇ ਹਟਾਤਾ, ਤੇਰੇ ਤੇ ਲਾਤਾ, ਤੇਰੇ ਤੇ ਹਟਾਤਾ, ਉਹਨੂੰ ਚੁੰਡੀ ਵੱਢ, ਉਹਨੂੰ ਵੱਢ। ਕਿੱਦਾਂ ਦੇਖਦੇ ਹੋ ਜੀ ਓਵਰਆਲ ਸਥਿਤੀ ਨੂੰ?
Trump ਸਾਹਿਬ ਨੂੰ ਤਾਂ ਸਮਝਣਾ ਬੜਾ ਮੁਸ਼ਕਲ ਹੈ। ਮੈਨੂੰ ਲੱਗਦਾ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ ਕਿ ਕੀ ਕਰਨਾ ਚਾਹੁੰਦੇ ਆ ਉਹ। ਕੋਈ ਵਕਤ ਹੁੰਦਾ ਸੀ, ਕਿਉਂਕਿ ਯੂ ਐਸ ਵਰਲਡ ਪਾਵਰ ਹੈ ਤੇ ਯੂ ਐਸ ਦੇ ਪ੍ਰੈਜ਼ੀਡੈਂਟ ਨੂੰ ਵਰਲਡ ਲੀਡਰ ਸਮਝਿਆ ਜਾਂਦਾ ਹੈ।
ਜੀ।
ਕੋਈ ਵਕਤ ਹੁੰਦਾ ਸੀ ਤੇ ਜਦੋਂ ਯੂ ਐਸ ਪ੍ਰੈਜ਼ੀਡੈਂਟ ਬੋਲਦੇ ਸੀ ਤਾਂ ਦੁਨੀਆ ਸੁਣਦੀ ਸੀ।
ਬਿਲਕੁਲ।
ਸੁਣਦੀ ਹੁਣ ਵੀ ਹੈ, ਹੁਣ ਦਿਨ 'ਚ ਕਈ ਵਾਰ ਸੁਣਦੀ ਹੈ ਕਿ ਵੀ ਜਿਹੜਾ ਸਵੇਰੇ ਕਿਹਾ ਸੀ ਉਹ ਮੁੱਕਰ ਤਾਂ ਨਹੀਂ ਗਿਆ, ਜਿਹੜਾ ਦੁਪਹਿਰੇ ਕਿਹਾ ਸੀ ਸ਼ਾਮ ਨੂੰ ਕਿਤੇ ਮੁੱਕਰ ਤਾਂ ਨਹੀਂ ਗਿਆ, ਕਿਉਂਕਿ ਸ਼ਾਮ ਉਹ ਬਹੁਤ ਜ਼ਿਆਦਾ ਯੂ ਟਰਨ ਮਾਰ ਰਹੇ ਨੇ ਹਰ ਚੀਜ਼ ਤੇ।
ਹੂੰ ਮੁੱਕਰ ਤਾਂ ਨਹੀਂ ਗਿਆ, ਬਿਲਕੁਲ ਸਹੀ ਹੈ। ਬਿਲਕੁਲ ਜੀ।
ਦੂਸਰੀ ਗੱਲ ਹੈ ਕਿ I don't know, ਸਮਝ ਨਹੀਂ ਆ ਰਹੀ ਕਿ ਬੰਦਾ ਬਿਜ਼ਨਸਮੈਨ ਹੈ ਤੇ ਉਹਦੇ ਆਲੇ ਦੁਆਲੇ ਵੀ ਸਾਰੇ ਹੀ ਅਮੀਰ ਨੇ, ਬਿਲੀਨਰਸ ਨੇ। ਸੋ ਬਿਜ਼ਨਸਮੈਨ ਕੋਈ ਵਧੀਆ ਪੋਲੀਟੀਸ਼ੀਅਨ ਹੋ ਸਕਦਾ, ਇਹਦੀ ਵੀ ਇੱਕ ਸ਼ੱਕ ਹੋ ਰਹੀ ਹੈ ਹੁਣ, ਕਿਉਂਕਿ ਪੋਲਿਟਿਕ ਪੋਲਿਟਿਕਸ ਤੇ ਬਿਜ਼ਨਸ ਦੋ ਅਲੱਗ-ਅਲੱਗ ਚੀਜ਼ਾਂ ਨੇ।
ਬਿਲਕੁਲ।
ਬਿਜ਼ਨਸਮੈਨ ਪ੍ਰੋਫਿਟ ਲੱਭਦਾ ਹਰ ਇੱਕ ਚੀਜ਼ ਚੋਂ, ਤੇ ਪੋਲਿਟਿਕਸ ਦੇ ਵਿੱਚ ਕੰਟਰੀ ਨੇ ਲੋਕਾਂ ਤੋਂ ਟੈਕਸ ਲੈ ਕੇ ਉਹਨਾਂ ਨੂੰ ਸਰਵਿਸਿਜ਼ ਦੇਣੀ ਹੁੰਦੀ ਆ ਆਪਣੇ ਜੋ ਵੀ ਕੈਨੇਡੀਅਨ ਜਾਂ ਯੂ ਐਸ ਚ ਲੋਕ ਵਸਦੇ ਆ। ਸੋ ਉਹਦੇ ਵਿੱਚ ਪ੍ਰੋਫਿਟ ਮਾਰਜਨ ਨਹੀਂ ਹੁੰਦਾ ਹੈਗਾ। ਸੋ ਮੈਨੂੰ ਲੱਗਦਾ ਕਿ Trump ਸਾਹਿਬ ਹਰੇਕ ਚੀਜ਼ 'ਚ ਪ੍ਰੋਫਿਟ ਲੱਭ ਰਹੇ ਆ, ਜਿਹੜਾ ਕਿ ਪੋਸੀਬਲ ਨਹੀਂ ਹੁੰਦਾ। ਹੁਣ ਦੇਖਿਆ ਤੁਸੀਂ ਕਿ ਉਹ ਇਕੱਲੇ ਇੱਕ ਕੰਟਰੀ ਨਾਲ ਨਹੀਂ, ਕੈਨੇਡਾ ਨਾਲ ਨਹੀਂ, you Mexico ਨਾਲ ਨਹੀਂ, ਸਾਰੇ ਕੰਟਰੀਆਂ ਨਾਲ ਪੰਗਾ ਲਈ ਬੈਠੇ ਆ।
ਬਿਲਕੁਲ ਜੀ।
ਸੋ ਉਹ ਕੋਈ ਬਹੁਤਾ ਸਿਆਣੀ ਗੱਲ ਨਹੀਂ ਹੈਗੀ, ਕਿਉਂਕਿ ਜੇ ਕਿਸੇ ਇੱਕ ਨਾਲ Trouble ਹੈ ਤਾਂ ਮੰਨ ਲਿਆ।
ਹਾਂਜੀ।
ਜਦੋਂ ਤੁਸੀਂ ਸਾਰੇ ਹੀ ਜਿਹੜੇ ਫਰੰਟ ਓਪਨ ਕਰ ਦਿੰਦੇ ਆ, ਹੁਣ ਯੂਰਪ ਇਕੱਠਾ ਹੋ ਜਾਂਦਾ ਯੂ ਐਸ ਦੇ ਅਗੇਂਸਟ, ਕੈਨੇਡਾ ਮੈਕਸੀਕੋ ਇਕੱਠੇ ਹੋ ਜਾਂਦੇ, ਚਾਈਨਾ ਵਾਲਿਆਂ ਨੇ ਸਿੱਧੇ ਤੌਰ ਤੇ ਉਹਨਾਂ ਦੇ ਉੱਥੇ ਸੱਟ ਮਾਰਨੀ ਸ਼ੁਰੂ ਕਰ ਦਿੱਤੀ ਹੈ ਜਿੱਥੇ ਜ਼ਿਆਦਾ ਦੁੱਖ ਲੱਗਣਾ, ਉਹ ਹੈ ਫਾਰਮਿੰਗ, ਐਗਰੀਕਲਚਰ, ਕਿਉਂਕਿ ਐਗਰੀਕਲਚਰ ਪ੍ਰੋਡਕਟ ਹੈ ਜਿਹੜਾ ਉਹ ਯੂ ਐਸ ਦਾ ਬਹੁਤ ਜ਼ਿਆਦਾ ਚਾਈਨਾ 'ਚ ਜਾਂਦਾ।
ਹੂੰ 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 ਬਿਲਕੁਲ।
ਹੁਣ ਉਹਨਾਂ ਨੇ ਉੱਥੇ ਟੈਰਿਫ ਵਧਾਉਣਾ ਸ਼ੁਰੂ ਕਰਤਾ ਤੇ ਉਹੀ ਉਹਦੀ ਵੋਟ ਬੈਂਕ ਹੈ Trump ਦੀ, ਫਾਰਮਰਸ, ਪਿੰਡਾਂ 'ਚ ਰਹਿਣ ਵਾਲੇ ਲੋਕ। ਹੁਣ ਜੇ ਉਹਨਾਂ ਨੂੰ ਤਕਲੀਫ ਹੋਊਗੀ ਤਾਂ ਕੁਦਰਤੀ ਹੈ Trump ਨੂੰ ਤਕਲੀਫ ਹੋਊਗੀ।
ਬਿਲਕੁਲ।
ਹੁਣ ਜਿਹੜੀ ਚਾਈਨਾ ਇਸ ਚੀਜ਼ ਤੇ ਫੋਕਸ ਕਰ ਰਿਹਾ ਕਿ ਕਿਉਂਕਿ ਬਹੁਤ ਸਾਰਾ ਪ੍ਰੋਡਕਟ ਹੈ ਜਿਹੜਾ ਉਹ ਯੂ ਐਸ ਦਾ ਫਾਰਮਿੰਗ ਦਾ ਚਾਈਨਾ ਜਾਂਦਾ। ਸੋ ਇਸ ਕਰਕੇ ਬੜਾ ਸਿਚੁਏਸ਼ਨ ਜਿਹੜੀ ਹੈਗੀ ਨਾ ਉਹ ਸਾਰੀ ਅਨਟਾਈਮਲੀ ਜੀ, ਤੇ ਕੋਈ ਸਮਝ ਨਹੀਂ ਆ ਰਹੀ ਵੀ ਕਿ ਹੋਣਾ ਕਰਨਾ ਕੀ ਚਾਹੁੰਦਾ, ਰਾਈਟ।
ਖਲਾਰਾ ਬਹੁਤਾ ਪਾ।
ਹੁਣ ਪਹਿਲਾਂ ਟੈਰਿਫ ਕਹਿਤਾ ਸੀ ਕੈਨੇਡਾ ਤੇ ਲੱਗੂਗਾ, ਹੁਣ ਪਰਸੋਂ ਫੇਰ ਕਹਿਤਾ ਨਹੀਂ ਜੀ ਅਪ੍ਰੈਲ ਦੇ ਦੋ ਤੱਕ ਅਸੀਂ ਨਹੀਂ। ਹੋਰ ਜੇ ਨੈਗੋਸ਼ੀਏਟ ਵੀ ਕਰਨਾ ਚਾਹੁੰਦਾ ਤਾਂ ਕੀ ਨੈਗੋਸ਼ੀਏਟ ਕਰਨਾ ਚਾਹੁੰਦਾ, ਦੱਸੇ ਤਾਂ ਸਹੀ ਨਾ। ਸੋ ਇਸ ਕਰਕੇ ਇੰਪੋਸੀਬਲ ਆ ਉਹਨੂੰ ਸਮਝਣਾ।
ਪਰ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਰਹੇ ਆ, ਉਹ ਚਾਹੇ ਉਹ ਯੂ ਐਸ ਹੈ ਚਾਹੇ ਕੈਨੇਡਾ, ਸਫਰ ਆਮ ਲੋਕ ਕਰਨਗੇ।
ਬਿਲਕੁਲ ਜੀ ਬਿਲਕੁਲ।
ਰਾਈਟ, ਪੋਲਿਟਿਕਸ, ਪੋਲੀਟੀਕਲ ਲੀਡਰਾਂ ਨੇ ਤਾਂ ਡਿਸੀਜਨ ਲੈ ਲੈਣੇ ਆ ਤੇ ਜਿਹੜੀ ਇਨਫਲੇਸ਼ਨ ਹੈ, ਜੇ ਹੁਣ ਟੈਰਿਫ ਲੱਗਦਾ, ਹੁਣ ਜੇ ਇੱਕ ਚੀਜ਼ ਸੌ ਡਾਲਰ ਦੀ ਅੱਜ ਅਸੀਂ ਦੇ ਰਹੇ ਹਾਂ ਤੇ ਕੱਲ੍ਹ ਨੂੰ ਅਮਰੀਕਾ ਨੂੰ ਇੱਕ ਸੌ ਪੱਚੀ ਡਾਲਰ ਦੀ ਪੈਣੀ ਹੈ ਕਿਸੇ ਬਿਜ਼ਨਸਮੈਨ ਨੂੰ, ਉਹਨੇ ਪੱਚੀ ਡਾਲਰ ਆਪਦੇ ਪੱਲੋਂ ਤਾਂ ਪੇ ਨਹੀਂ ਕਰਨੇ, ਉਹਨੇ ਕੰਜ਼ਿਊਮਰ ਨੂੰ ਪਾਸ ਔਨ ਕਰ ਦੇਣਾ। ਸਿਮਿਲਰਲੀ ਇੱਧਰ ਹੈ, ਸੋ ਇਨਫਲੇਸ਼ਨ ਵਧੂਗੀ।
ਜੀ।
ਸੋ ਹੁਣ ਸਰਕਾਰਾਂ ਕੰਜ਼ਿਊਮਰ ਦੀ ਕਿੰਨੀ ਕੁ ਹੈਲਪ ਕਰਦੀਆਂ ਜਾਂ ਬਿਜ਼ਨਸਮੈਨ ਦੀ ਕਿੰਨੀ ਕੁ ਹੈਲਪ ਕਰਦੀਆਂ, ਦੇਖਣ ਵਾਲੀ ਗੱਲ ਹੋਊਗੀ।